Daily Punjabi News ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਪੰਚਾਇਤੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਜੱਦੀ ਪਿੰਡ ਸਤੌਜ ਵਿਖੇ ਪਹੁੰਚੇ, ਜਿੱਥੇ ਉਹਨਾਂ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਵੱਡੀ ਤਾਦਾਦ ਵਿੱਚ ਇਕੱਠੇ ਹੋਏ ਪਿੰਡ ਵਾਸੀਆਂ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲਬਾਤ ਕੀਤੀ ਅਤੇ ਨਾਲ ਹੀ ਉਹਨਾਂ ਦੇ ਦੁੱਖ ਦਰਦ ਵੀ ਸੁਣੇ। ਉਹਨਾਂ ਕਿਹਾ ਕਿ ਪਿੰਡਾਂ ਵਿੱਚ ਭਾਈਚਾਰਕ ਸਾਂਝ ਹਮੇਸ਼ਾ ਬਰਕਰਾਰ ਰਹਿਣੀ ਚਾਹੀਦੀ ਹੈ। ਲੋਕਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਚੰਗੇ ਬੰਦਿਆਂ ਨੂੰ ਹੀ ਸਰਪੰਚੀ ਦਾ ਮੌਕਾ ਦੇਣਾ ਚਾਹੀਦਾ ਹੈ। ਉਹਨਾਂ ਅੱਗੇ ਕਿਹਾ ਕਿ ਪਿੰਡਾਂ ਦੇ ਲੋਕਾਂ ਨੂੰ ਸਰਬਸੰਮਤੀ ਨਾਲ ਹੀ ਸਰਪੰਚ ਚੁਣ ਲੈਣੇ ਚਾਹੀਦੇ ਹਨ।
ਉਹਨਾਂ ਦਾ ਸਤੌਜ ਵਿਖੇ ਆਉਣ ਤੇ ਨਿੱਘਾ ਸਵਾਗਤ, ਜੀ ਆਇਆਂ ਆਖਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਬੋਲੇ ਸੋ ਨਿਹਾਲ।
ਲੱਗਿਆ ਲਾ 1 ਰੁਪਈਏ ਦਾ। ਨਹੀਂ ਤਾਂ ਮੈਂ ਇੱਥੇ ਸਾਰੇ ਪਿੰਡ ਦੀ ਜ਼ਮੀਨ ਖਰੀਦ ਲੈਂਦਾ, ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ। ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ, ਕਹਿੰਦੇ ਤੇਰਾ ਪੜਦਾਦਾ ਹੁੰਦਾ ਸੀ ਬਿਸ਼ਨਾ, ਬਿਸ਼ਨ ਸਿੰਘ, ਆਪਣੇ ਪਿੰਡ ਕਾਲ ਪੈ ਗਿਆ। ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਘਰਾਂ ਕੋਲ ਹੀ ਹੁੰਦੀ ਸੀ, ਇੱਕ ਪੰਡਤਾਂ ਕੋਲੇ, ਬਿੱਕਰ ਪੰਡਤ ਹੋਰੀਂ ਜਿਹੜੇ ਆਪਣੇ, ਇੱਕ ਸਾਡੇ ਕੋਲੇ, ਗੋਲੀ ਵਾਲਿਆਂ ਕੋਲ। ਗਹਿਣੇ ਹੁੰਦੀ ਸੀ ਪਰ ਰਜਿਸਟਰੀ ਨਹੀਂ ਹੁੰਦੀ ਸੀ। ਤਾਂ ਸਾਡੀ ਸਭਾ 'ਚ ਛੋਲੇ ਪਏ ਸੀ। ਜਦੋਂ ਕਾਲ ਪੈ ਗਿਆ ਤਾਂ ਬਿਸ਼ਨੇ ਦਾਦੇ ਨੇ, ਪੜਦਾਦੇ ਨੇ ਮੈਨੂੰ ਸਾਰੇ ਪਿੰਡ ਨੂੰ ਕਹਿਤਾ ਸੀ, ਛੋਲੇ ਚੱਕ ਲੈ ਜਾਓ, ਕੋਈ ਜ਼ਮੀਨ ਦੀ ਰਜਿਸਟਰੀ ਕਰਾਉਣ ਦੀ ਲੋੜ ਨਹੀਂ, ਚੱਕ ਲੈ ਜਾਓ। ਪੁਰਾਣੇ ਬਜ਼ੁਰਗ ਬੈਠੇ ਆ, ਸ਼ਾਇਦ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂ। ਲੋਕਾਂ ਦੀ ਸੇਵਾ ਹੀ ਉਦੋਂ ਵੱਡੀ ਤਾਂ ਕੋਈ, ਸ਼ਾਇਦ ਉਸੇ ਪੜਦਾਦੇ ਦਾ ਹੀ ਪੁੰਨ ਖੱਟਿਆ ਹੋਇਆ ਮੈਂ ਖਾ ਰਿਹਾ ਵੀ ਐਡੀ ਵੱਡੀ ਪੋਜੀਸ਼ਨ ਤੇ ਪਹੁੰਚਾਤਾ ਮੈਨੂੰ। ਸੋ ਮੈਂ ਤੁਹਾਨੂੰ ਇਹ ਕਹਿਣਾ, ਹਰੀਆ ਖੜਾ, ਗੁਲਾਬ ਖੜਾ, ਮੰਗਾ ਖੜਾ, ਸਾਰੇ ਆ ਮੁੰਡੇ, ਅਮਰੀਕ ਖੜਾ, ਸਾਰੇ ਮੇਰੇ ਦੋਸਤ ਮਿੱਤਰ ਮੇਰੇ ਨਾਲ ਖੇਡੇ ਆ, ਕੋਈ ਖੇਡਿਆ, ਕੋਈ ਨੂੰ ਖੇਡਣ ਨਹੀਂ ਆਉਂਦਾ ਸੀ, ਕਿਸੇ ਨਾਲ ਝੜਪਾਂ ਵੀ ਹੋਈਆਂ ਨੇ, ਕਿਸੇ ਤੋਂ ਕੁੱਟ ਖਾਧੀ ਵੀ ਹੈ, ਕਿਸੇ ਦੇ ਲਾਈਆਂ ਵੀ ਨੇ ਚਾਰ। ਸੋ ਇਹ ਤਾਂ ਫਿਰ ਬਚਪਨ ਹੈ ਨਾ ਮਾਲਵੇ ਦਾ, ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ। ਸੋ ਇਸ ਕਰਕੇ ਮੈਂ ਕਹਿਣਾ ਕਿ ਅੱਜ ਤੁਹਾਡੇ ਕੋਲੇ ਮੌਕਾ ਹੈ ਕਿ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸਹਿਮਤੀ ਬਣਦੀ ਹੈ ਤੇ ਮੈਂਬਰਾਂ ਤੇ ਸਹਿਮਤੀ ਬਣਦੀ, ਸਾਰੇ ਆਪਣੇ ਪਿੰਡ ਦੇ ਮੋਹਤਬਰ ਨੇ, ਸਾਰੇ ਹੀ ਮੋਹਤਬਰ ਨੇ, ਪੰਚਾਇਤ ਬਣਾਓ। 5 ਲੱਖ ਰੁਪਏ ਤਾਂ ਵੈਸੇ ਹੀ ਇਨਾਮ ਹੈ ਗਵਰਨਮੈਂਟ ਵੱਲੋਂ। ਬਾਕੀ ਜਿਹੜੀਆਂ ਵੀ ਮੰਗਾਂ, ਆਪਣੇ ਪਿੰਡ ਦੀ ਤਾਂ ਮੰਗ ਕੋਈ ਰਹਿ ਹੀ ਨਹੀਂ ਸਕਦੀ, ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣ ਹੀ ਨਹੀਂ ਦਿੰਦਾ। ਜੋ ਵੀ ਪਿੰਡ ਚਾਹੂਗਾ, ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ, ਕਿਉਂਕਿ ਮੈਂ ਮੁੱਖ ਮੰਤਰੀ ਇਕੱਲੇ ਸਤੌਜ ਦਾ ਨਹੀਂ ਹੈਗਾ, ਮੈਂ ਸਾਰੇ ਪੰਜਾਬ ਦਾ ਹੀ ਹਾਂ। ਤਾਂ ਮੇਰੇ ਕੋਲੇ ਹੁਣ ਤੱਕ 200-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਆ ਗਈ।
ਜਿਨ੍ਹਾਂ ਨੇ ਸਹਿਮਤੀ ਕਰਨੀ। ਅੱਜ ਸੀਚੇਵਾਲ ਪਿੰਡ ਦੀ ਆਈ ਹੈ, ਪੰਜਵੀਂ ਵਾਰ ਸਹਿਮਤੀ ਹੋਈ ਹੈ। ਜਿਹੜਾ ਸੰਤ ਬਾਬਾ ਸੀਚੇਵਾਲ ਆਪਣੇ ਰਾਜ ਸਭਾ ਦੇ ਮੈਂਬਰ ਵੀ, ਉਹਨਾਂ ਦੇ ਪਿੰਡ ਪੰਜਵੀਂ ਵਾਰ ਸਹਿਮਤੀ ਹੋਈ ਹੈ। ਇੱਕੋ ਸਰਪੰਚ ਸੀ, ਉਹ ਬੰਦਾ ਪੰਜਵੀਂ ਵਾਰ ਬਣਿਆ। ਇਹਦਾ ਮਤਲਬ ਪਿੰਡ 'ਚ ਇੱਕ ਹੈ, ਉਹ ਪਿੰਡ ਤਰੱਕੀ ਕਰ ਜਾਂਦੇ ਆ। ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ, ਜੇ ਪੈਸਾ ਲੱਗ ਗਿਆ ਤਾਂ ਆਪਣੀ ਹੇਠੀ ਹੈ, ਫਿਰ ਨਹੀਂ ਪਿੰਡ ਤਰੱਕੀ ਕਰ ਸਕਦਾ। ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ, ਸਰਪੰਚ ਮੋਹਰ ਲਾਉਣ ਦੇ ਪੈਸੇ ਮੰਗੂਗਾ, ਕਿਉਂਕਿ ਸਰਪੰਚ ਨੇ ਆਪ 40 ਲੱਖ ਲਾਇਆ ਹੁੰਦਾ ਨਾ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ 5 ਸਾਲ ਤੁਹਾਨੂੰ ਵੇਚੂਗਾ। ਇਹ ਵੀ ਦੇਖ ਲਿਓ। ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ, ਤਾਂ ਜਦੋਂ ਕੋਈ ਕੰਮ ਹੋਇਆ, ਤੁਸੀਂ ਉਸ ਐਮਐਲਏ ਕੋਲੇ, ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਵੀ ਆਹ ਕੰਮ ਹੈ, ਉਹ ਕਹੂਗਾ ਜੀ 10,000 ਰੁਪਏ ਲੱਗੂ। ਤੁਸੀਂ ਕਹੋਗੇ ਜੀ ਅਸੀਂ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ। ਉਹ ਕਹੂਗਾ ਜੀ ਜੋ ਤੁਹਾਡਾ ਉਦੋਂ ਵੋਟਾਂ ਵੇਲੇ ਰੇਟ ਸੀ, ਉਦੋਂ ਤੁਹਾਨੂੰ ਦਿੱਤਾ ਸੀ, ਹੁਣ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਦੇਣਾ ਪੈਣਾ। ਕੀ ਕੀ ਬੋਲੋਗੇ ਜੀ ਉੱਥੇ? ਨੀਵੀਂ ਪਾ ਕੇ ਮੁੜ ਆਓਗੇ ਨਾ। ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ, ਚਲ ਫੜਾ ਦੇ, ਇਹਨੂੰ ਫੜਾ ਦੇ, ਮਾਮੇ ਨੂੰ ਫੜਾ ਦੇ, ਮਾਸੜ ਨੂੰ ਫੜਾ ਦੇ। ਚੰਗੇ ਬੰਦੇ ਚੁਣ ਲਓਗੇ, ਪੀੜ੍ਹੀਆਂ ਬਦਲ ਜਾਣਗੀਆਂ। ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ। ਜਿੰਨੇ ਮਰਜ਼ੀ ਹਰੇ ਕਾਰਡ, ਲਾਲ ਕਾਰਡ, ਨੀਲੇ ਕਾਰਡ, ਪੀਲੇ ਕਾਰਡ ਬਣਾ ਲਓ, ਗਰੀਬੀਆਂ ਨਹੀਂ ਚੱਕੀ ਜਾਣੀਆਂ। ਗਰੀਬੀਆਂ ਉਦੋਂ ਚੱਕੀ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ PhD ਕਰਨਗੇ, LLB ਕਰਨਗੇ, IIT ਕਰਕੇ 2-2 ਲੱਖ ਰੁਪਏ ਦੀਆਂ ਤਨਖਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ, ਉਦੋਂ ਗਰੀਬੀਆਂ ਚੱਕੀ ਜਾਣਗੀਆਂ। ਹੋਰ ਕੋਈ ਗਰੀਬੀ ਨਹੀਂ ਚੱਕ ਸਕਦਾ। ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਦਿੰਨਾ, ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਆ। ਕਿੰਨੀਆਂ ਨੌਕਰੀਆਂ ਮਿਲ ਗਈਆਂ ਆਪਣੇ ਪਿੰਡ? ਹਨਾ, ਗੁਲੀਏ ਕਾ ਪਰਿਵਾਰ ਮਿਲਿਆ ਮੈਨੂੰ, ਭੈਣ ਭਾਈ ਮਿਲੇ ਸੀ ਹਨਾ, ਦੋ ਭੈਣ ਭਾਈ ਮਿਲੇ। ਤੇ ਹੈਂ? ਹਾਂ, ਦੇਖੋ, ਪਹਿਲਾਂ ਕਦੇ ਮਿਲੀ ਨਾ। ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ, ਇਹਨੂੰ ਛੇਤੀ ਦੇਣੀ ਹੈ। ਪੜ੍ਹ ਕੇ ਆ ਜਾਓ, ਜਿਹੜੇ ਮਰਜ਼ੀ ਪਿੰਡ ਦੇ ਹੋ। ਉਹ ਮੇਰਾ ਤੋੜਾ ਵਾਲਾ ਵੀ ਮੇਰੇ ਹੀ ਹੈ, ਧਰਮਗੜ੍ਹ ਮੇਰਾ ਹੈ, ਦੋਦਲਾ ਭਾਦਲਾ ਗੜੱਦੀ ਮੇਰੇ ਨੇ, ਕਣਕਾਲ ਮੇਰਾ ਹੈ, ਗੰਡੂਆ ਮੇਰਾ ਹੈ, ਫਲੇੜਾ ਮੇਰਾ ਹੈ, ਅਮਰੂ ਕੋਟੜਾ ਵੀ ਮੇਰਾ ਹੈ, ਝਾੜੋਂ ਮੇਰਾ ਹੈ, ਢੱਡਰੀਆਂ ਸਾਹਿਬ। ਮੈਂ ਅੱਜ ਆਪਣੇ ਪਿੰਡ ਆਇਆ। ਸਿਆਣੇ ਕਹਿੰਦੇ ਆ ਕਿ ਬੰਦਾ ਜਿੱਡਾ ਮਰਜ਼ੀ ਵੱਡਾ ਬਣ ਜੇ, ਆਪਣੇ ਪਿੰਡ ਦੇ ਲੋਕਾਂ ਤੋਂ, ਆਪਣੀਆਂ ਚਾਚੀਆਂ ਤਾਈਆਂ ਤੋਂ, ਆਪਣੇ ਭੈਣਾਂ ਭਾਈਆਂ ਤੋਂ ਵੱਡਾ ਨਹੀਂ ਹੋ ਸਕਦਾ। ਇਸੇ ਪਿੰਡ ਦੀਆਂ ਗਲੀਆਂ 'ਚ ਖੇਡੇ ਆ, ਇਸੇ ਪਿੰਡ ਦੀਆਂ ਗਲੀਆਂ 'ਚ ਵੱਡੇ ਹੋਏ ਆ, ਕਲਾਕਾਰ ਦੇ ਤੌਰ ਤੇ ਵੀ ਵਿਚਰੇ ਆ।
ਹੁਣ ਪੰਜਾਬ ਦੇ ਇੱਕ ਮੁੱਖ ਸੇਵਾਦਾਰ ਦੇ ਤੌਰ ਤੇ ਡਿਊਟੀ ਲੱਗੀ ਹੋਈ ਹੈ ਤੇ ਮੈਂ ਬੇਨਤੀ ਕਰਨ ਆਇਆ ਸੀ ਪਿੰਡ 'ਚ ਕਿ ਭਾਈਚਾਰਕ ਸਾਂਝ ਬਣਾ ਕੇ ਰੱਖੋ ਤੇ ਬਹੁਤ ਸਾਰੇ ਪਿੰਡ ਸਰਬਸੰਮਤੀ ਕਰ ਰਹੇ ਆ, ਬਿਨਾਂ ਲੜਾਈਆਂ ਪੜਾਈਆਂ ਤੋਂ ਸਰਪੰਚ ਚੁਣ ਰਹੇ ਨੇ। ਚੰਗੇ ਬੰਦਿਆਂ ਨੂੰ ਸਰਪੰਚ ਚੁਣ ਲਓ, ਤਾਂ ਮੈਨੂੰ ਉਮੀਦ ਹੈ ਕਿ ਪਿੰਡ ਵਾਲੇ ਮੇਰਾ ਮਾਣ ਰੱਖਣਗੇ ਤੇ ਇਸ ਪਿੰਡ 'ਚ ਸਰਬਸੰਮਤੀ ਹੋਊ।
ਇਸ ਵਾਰ ਜ਼ਿਆਦਾਤਰ ਸਰਬਸੰਮਤੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇਹਨੂੰ ਕਿਵੇਂ ਦੇਖਦੇ ਹੋ? ਪਹਿਲੀ ਵਾਰ
ਚੰਗੀ ਗੱਲ, ਚੰਗੀ ਗੱਲ ਹੈ ਜੀ ਸਰਬਸੰਮਤੀ, ਕਿਉਂਕਿ ਦੇਖੋ, ਐਮਐਲਏ ਜਾਂ ਐਮਪੀ ਨੂੰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤਾਂ ਜਾਣਦੇ ਨਹੀਂ ਸੀ ਇਹਨੂੰ, ਕਿੱਥੋਂ ਦਾ ਸੀ ਇਹ, ਬਸ ਵੋਟਾਂ ਪਾਤੀਆਂ, ਪਾਰਟੀ ਦੇ ਪਿੱਛੇ ਲੱਗ ਕੇ ਪਾਤੀਆਂ ਜਾਂ ਕਿਸੇ ਮਾਮੇ ਚਾਚੇ ਦੇ ਮਗਰ ਲੱਗ ਕੇ ਪਾਤੀਆਂ, ਜਾਂ ਇਹੋ ਜਿਹਾ ਨਿਕਲੂਗਾ ਇਹ ਪਤਾ ਨਹੀਂ ਸੀ। ਪਰ ਸਰਪੰਚ ਬਾਰੇ ਜਾਂ ਮੈਂਬਰਾਂ ਬਾਰੇ ਤੁਸੀਂ ਇਹ ਤਾਂ ਕਹਿ ਨਹੀਂ ਸਕਦੇ, ਕਿਉਂਕਿ ਉਹ ਤਾਂ ਹਰ ਰੋਜ਼ ਤੁਹਾਡੇ ਮੱਥੇ ਲੱਗਦੇ ਆ। ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ ਸਾਰਾ ਸਾਰੇ ਪਿੰਡ ਨੂੰ ਓਪਨ ਹੁੰਦਾ, ਇੱਕ ਖੁੱਲ੍ਹੀ ਕਿਤਾਬ ਵਾਂਗੂ ਹੁੰਦਾ। ਸੋ ਮੈਨੂੰ ਉਮੀਦ ਹੈ ਕਿ ਇਸ ਵਾਰ ਚੰਗੇ ਸਰਪੰਚ ਚੁਣੇ ਜਾਣਗੇ, ਚੰਗੇ। ਇਹ ਡੈਮੋਕ੍ਰੇਸੀ ਦੀ ਨੀਂਹ ਹੈ, ਜਿਹੜੀਆਂ ਪੰਚਾਇਤਾਂ ਨੇ ਡੈਮੋਕ੍ਰੇਸੀ ਦੀ ਨੀਂਹ ਹੈ। ਔਰ ਨੀਂਹ ਵਾਸਤੇ ਜਦੋਂ ਆਪਾਂ ਇੱਟਾਂ ਲੈਣ ਜਾਂਦੇ ਹਾਂ ਤਾਂ ਭੱਠੇ ਵਾਲੇ ਨੂੰ ਇਹ ਕਹਿੰਦੇ ਹਾਂ, 1 ਰੁਪਈਆ 2 ਰੁਪਈਆ ਭਾਵੇਂ ਮਹਿੰਗੀ ਲਾ ਲਈਂ, ਪਰ ਦੋਮ ਸੋਮ ਨਾ ਦੇਈਂ, ਇੱਟ ਅਸਲੀ ਦੇ ਦੀਂ। ਸੋ ਨੀਹਾਂ ਦੇ ਵਿੱਚ ਇੱਟਾਂ ਚੰਗੀਆਂ ਲੱਗੀਆਂ ਹੋਣਗੀਆਂ ਤਾਂ ਬਿਲਡਿੰਗਾਂ ਅੱਛੀਆਂ ਬਣਨਗੀਆਂ।
ਵਿਸ਼ੇਸ਼ ਪੈਕੇਜ ਦਾ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ, ਆਸ ਹੈ ਬਹੁਤ।
ਉਹ ਤਾਂ ਸਾਰੇ ਪੰਜਾਬ ਵਾਸਤੇ ਹੀ ਹੈ, 5 ਲੱਖ ਰੁਪਈਆ। ਬਾਕੀ ਸਾਰੇ ਪਿੰਡ ਦੀ ਜੋ ਪਹਿਲੀ ਡਿਮਾਂਡ, ਚਾਹੇ ਸਟੇਡੀਅਮ ਹੋਵੇ, ਚਾਹੇ ਉਹ ਸਕੂਲ ਹੋਵੇ, ਚਾਹੇ ਮੁਹੱਲਾ ਕਲੀਨਿਕ ਹੋਵੇ, ਚਾਹੇ ਸੜਕਾਂ ਹੋਣ, ਉਹ ਉਹਨਾਂ ਦੀ ਡਿਮਾਂਡ ਹੈ। ਮੈਂ ਚਾਹੁੰਦਾ ਪਿੰਡਾਂ 'ਚ ਭਾਈਚਾਰਕ ਸਾਂਝ ਬਣੀ ਰਹੇ।
ਮਾਨ ਸਾਹਿਬ, ਇੱਕ ਨਾ ਕੇਂਦਰ ਸਰਕਾਰ ਲੈਬੋਰਟਰੀ ਟੈਕਨੀਸ਼ੀਅਨ ਵਾਸਤੇ ਇੱਕ ਗਲਤ ਕਾਨੂੰਨ ਲੈ ਕੇ ਆ ਰਹੀ ਹੈ, ਜਿਹਦੇ ਨਾਲ 15,000 ਤਕਰੀਬਨ ਪੂਰੇ ਪੰਜਾਬ ਦੇ ਵਿੱਚ ਲੈਬੋਰਟਰੀਆਂ
ਪੰਜਾਬ ਦੇ ਵਿੱਚ ਕੋਈ ਵੀ ਕੇਂਦਰ ਸਰਕਾਰ ਦਾ ਗਲਤ ਕਾਨੂੰਨ ਲਾਗੂ ਨਹੀਂ ਕੀਤਾ
ਕਿਉਂਕਿ ਸਰ, ਉਹ ਨਾ 8 ਤੋਂ 12 ਤਰੀਕ ਡੈਡਲਾਈਨ ਦਿੱਤੀ ਹੋਈ ਹੈ।
ਜਿਹੜੇ ਕਾਨੂੰਨ ਨਾਲ ਪੰਜਾਬ ਦੇ ਵਿੱਚ ਰੋਜ਼ਗਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੇ ਕਿਸੇ ਵਪਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੀ ਖੇਤੀ ਨੂੰ ਸੱਟ ਵੱਜਦੀ ਹੈ, ਉਹ ਕੇਂਦਰ ਸਰਕਾਰ ਦਾ ਕਾਨੂੰਨ ਹੈ ਭਾਵੇਂ ਪੰਜਾਬ ਦਾ, ਉਹ ਲਾਗੂ ਨਹੀਂ ਹੋਊਗਾ।
ਸਰ, ਜੈ ਮਿਲਾਪ ਐਸੋਸੀਏਸ਼ਨ ਮੰਤਰੀ ਸਾਹਿਬ ਨੂੰ ਮਿਲ ਚੁੱਕੀ ਹੈ, ਸਿਹਤ ਮੰਤਰੀ ਸਾਹਿਬ ਨੂੰ, ਤੁਹਾਡੇ ਨਾਲ ਮਿਲਣ ਦਾ ਟਾਈਮ ਮੰਗਦੇ ਜੀ, ਕਿਰਪਾ ਕਰਕੇ।
ਮਿਲਾਂਗੇ ਜੀ, ਹਰ ਰੋਜ਼ ਮਿਲਦੇ ਰਹਿੰਦੇ ਹਾਂ।
ਕਿਉਂਕਿ 8 ਤੋਂ 12 ਤਰੀਕ
ਹਰ ਰੋਜ਼ ਮਿਲਦੇ ਰਹਿੰਦੇ ਹਾਂ। ਫਿਲਹਾਲ ਪੰਚਾਇਤਾਂ ਸੁੱਖ ਸ਼ਾਂਤੀ ਨਾਲ ਨਿਬੜ ਜਾਣ ਔਰ ਬਿਨਾਂ ਕਿਸੇ ਝਗੜੇ ਤੋਂ, ਬਿਨਾਂ ਕਿਸੇ ਲੜਾਈਆਂ ਤੋਂ ਹੋ ਜਾਣ, ਚੰਗੇ ਸਰਪੰਚ ਮੈਂਬਰ ਚੁਣੇ ਜਾਣ ਤਾਂ ਕਿ ਉਹ ਆਪਣੇ ਪਿੰਡਾਂ ਦੀ ਤਰੱਕੀ ਵਾਸਤੇ ਸਾਡੇ ਕੋਲੇ ਆਉਣ, ਪਿੰਡਾਂ ਵਾਸਤੇ ਗ੍ਰਾਂਟਾਂ ਮੰਗਣ, ਕਿਉਂਕਿ ਪੈਸਾ ਪਿੰਡਾਂ ਦਾ ਹੀ ਹੈ, ਪੈਸਾ ਸ਼ਹਿਰਾਂ ਦਾ ਹੀ ਹੈ, ਕਸਬਿਆਂ ਦਾ ਹੀ ਹੈ, ਲੋਕਾਂ ਦੇ ਟੈਕਸ ਦਾ ਪੈਸਾ ਹੈ ਤੇ ਉਹ ਪਿੰਡਾਂ ਤੇ ਲੱਗੇ ਤੇ ਪਿੰਡ ਚਮਕਣ। ਇਹ ਨਾ ਹੋਵੇ ਕਿ ਮਤਲਬ ਸਰਪੰਚ ਜਿਹੜਾ ਜਾਂ ਪੰਚਾਇਤ ਹੈ ਉਹ ਪਿੰਡ ਦੀ ਉਹ ਵਿਰੋਧੀ ਹੋ ਜੇ ਕਿ ਅਸੀਂ ਪੈਸੇ ਨਹੀਂ ਲੱਗਣ ਦੇਣੇ, ਇਹਦੇ ਨਾਲ ਸਾਡੀ ਹੇਠੀ ਹੁੰਦੀ ਹੈ, ਸਾਡਾ ਨੱਕ ਨਹੀਂ ਰਹਿੰਦਾ, ਅਸੀਂ ਫਲਾਨੀ ਪਾਰਟੀ ਦੀਆਂ। ਇਸੇ ਕਰਕੇ ਅਸੀਂ ਜਿਹੜੇ ਚੋਣ ਨਿਸ਼ਾਨ ਨੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ, ਉਹ ਅਸੀਂ ਫ੍ਰੀ ਕੀਤੇ ਨੇ ਕਿ ਲੋਕਲ ਚੋਣ ਨਿਸ਼ਾਨਾਂ ਤੇ ਲੜੋ, ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਨਾ ਕਿ ਕਿਸੇ ਪਾਰਟੀ ਦਾ।
ਸਿਹਤ ਕਿਵੇਂ ਹੈ ਜੀ?
ਬਿਲਕੁਲ ਠੀਕ ਹੈ, ਅੱਜ ਪਿੰਡ ਆ ਕੇ ਹੋ ਠੀਕ ਹੋ ਗਏ।
ਠੀਕ ਹੈ।